ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਜੀ, ਦੋ ਤੁਹਾਨੂੰ ਬਹਿੜਾਂ ਦਿਖਾਉਣੀਆਂ, ਠੀਕ ਹੈ ਜੀ। ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਸੂਈਆਂ ਸਵਾਈਆਂ ਬਹਿੜਾਂ, ਤੇ ਇੱਕ ਤੁਹਾਨੂੰ ਨਗੀਨਾ ਪੀਸ ਦਿਖਾਉਣੀ ਹੈ ਝੋਟੀ ਗੱਭਣ। ਤੇ ਸ਼ੁਰੂ ਕਰਾਂਗੇ ਆਪਾਂ ਸੂਈ ਸਵਾਈ ਮੱਝ ਤੋਂ ਗੱਲਬਾਤ ਬਾਈ ਬੋਰਡ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਚੁਰਾਨਵੇਂ ਸੱਤ ਉਨਾਨਵੇਂ ਜੀ ਜ਼ੀਰੋ ਅਠਵੰਜਾ ਤਰਵੰਜਾ
ਹੂੰ ਚੁਰਾਨਵੇਂ ਸੱਤ ਉਨਾਨਵੇਂ ਜ਼ੀਰੋ ਤਰਵੰਜਾ, ਦੁਬਾਰਾ ਬੋਲ।
ਜ਼ੀਰੋ ਅਠਵੰਜਾ ਤਰਵੰਜਾ ਜੀ। ਚੁਰਾਨਵੇਂ ਸੱਤ ਉਨਾਨਵੇਂ ਜ਼ੀਰੋ ਅਠਵੰਜਾ ਤਰਵੰਜਾ ਜੀ।
ਹੂੰ ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ ਤੇ ਨੇੜੇ ਆਪਣੇ
ਪਿੰਡ ਭਾਈ ਰੂਪਾ ਜੀ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਜੀ। ਇਹਨੇ ਭਗਤ ਆ ਗਏ ਜੀ, ਸਲਾਬਪੁਰਾ, ਰਾਮਪੁਰਾ ਜਾਲੇ ਰਹਿ ਜਾਂਦਾ ਪਿੰਡ।
ਵਿਚਾਲੇ ਜੀ।
ਹਾਂਜੀ, ਚਾਰ ਨਾਗ ਆਏ, ਦੋ ਬੈੜਾਂ ਜੀ ਸੂਈਆਂ ਵਾਂ ਤੇ ਇੱਕ ਮੱਝ ਐ ਸੂਈ ਵੀ ਤੀਜਾ ਸੂਆ, ਇੱਕ ਝੋਟੀ ਆ ਭਲੂਣ ਜੀ।
ਅੱਜ ਫਿਰ ਕਿੰਨੇ ਵੀਰੇ ਬੋਟ ਨਾਗ ਦਿਖਾ ਰਹੇ? ਹੂੰ ਓਕੇ, ਫਿਰ ਨਗੀਨਾ ਹੀ ਆ ਨਾ ਝੋਟੀ ਦਾ।
ਚਾਰ ਨਾਗ ਨਗੀਨੇ ਆ ਜੀ ਬਸ। ਹਾਂਜੀ
ਓਕੇ, ਤੇ ਬਾਈ ਜੀ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਆ ਪਹਿਲੇ ਨੰਬਰ ਤੇ, ਕਦੋਂ ਸੂਈ ਹੈ ਜੀ ਇਹ?
ਹਾਂਜੀ। ਇਹ ਬਾਈ ਰਾਤ ਸੂਈ ਐ, ਹੱਥ ਨੇ ਕੱਲ ਜੇਜੁਰ ਪੈ ਗਈ ਬਾਈ,
ਹੱਥ ਨੇ ਜੇਰ ਪੈ ਗਈ ਵੀਰੇ, ਖੋਲੋ ਜੀ ਇਹਨੂੰ, ਤੋਰਾ ਕਰਾਵਾਂਗੇ ਚੈੱਕ। ਤੇ ਵੀਰੇ ਨਾਲ ਹੀ ਦੱਸੀ ਚੱਲੀ, ਜੇਰ ਪੈ ਗਈ ਹਨਾ।
ਜੇਰ ਪੈ ਗਈ ਬਾਈ ਜੀ। ਹਾਂ,
ਤੇ ਕਿਹੜਾ ਸੂਆ ਵੀਰੇ?
ਸੂਆ ਬਾਈ ਰੇ ਨਾਲ ਤੀਜਾ ਸੂਆ ਜੀ ਸੂਈ ਹੈ।
ਨੌ ਕਰਾਉਣ ਵਾਲੇ ਹਨਾ ਥੋੜੇ।
ਹਾਂ ਜੀ ਹਾਂਜੀ,
ਓਕੇ, ਤੀਜਾ ਸੂਆ ਬਾਈ ਦਾ ਕਹਿਣਾ ਰੇ ਨਾਲ, ਤੇ ਬਾਕੀ ਥਣ ਲੇਵੇ ਦੀ ਸਾਫ ਆ ਜੀ। ਤੇ ਮਗਰ ਫਿਰ ਕੱਟੀ ਆ ਗਈ ਹਨਾ।
ਮੈਂ ਕੱਟੀ ਹੈ ਜੀ।
ਤੇ ਬਾਈ ਬੋੜ ਕਿੰਨਾ ਦੁੱਧ ਕੱਢ ਦੂ ਫਿਰ ਐਤਕੀ ਇਹ?
ਦੁੱਧ ਬਾਈ ਮਾਲਕਾਂ ਨੇ ਤਾਂ ਚੌਦਾਂ ਲੀਟਰ ਆਖਿਆ, ਆਪਾਂ ਬਾਰਾਂ ਮੰਨ ਲਓ।
ਬਾਰਾਂ ਮੰਨ ਕੇ ਦੇ ਦਿਓ, ਸਹੀ ਗੱਲ ਤੇਰੀ ਜਮਾ ਜਾਇਜ਼ ਗੱਲਾਂ।
ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਤੇ ਬਾਕੀ ਰਹੀ ਨਾਲ ਤੀਜਾ ਸੂਆ ਹਨਾ। ਆਹ ਦੇਖੋ ਜੀ, ਧਾਰਾ ਧੂਰਾ ਤੁਹਾਨੂੰ ਮਾਰ ਦਿਆਂਗੇ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਹੋਊਗੀ, ਐਂਡ ਤਾਂ ਸਾਰੀ ਵੀਡੀਓ ਦੇਖ ਲਿਓ, ਉਸ ਤੋਂ ਬਾਅਦ ਚਲਾ ਲਿਓ ਬਾਈ ਨੂੰ ਫੋਨ।
ਲਾਈ ਬੱਚਾ ਕਰ
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰਾਵਾਂ ਚੈੱਕ।
ਲਾਈ
ਲਿਆਓ ਜੀ, ਨਾਲ ਦੀ ਨਾਲ ਹੀ ਮਾਰੀ ਚੱਲੋ ਧਾਰਾ।
ਲਾਈ ਲਾਈ ਆਪਾਂ ਮਾਰਿਆ।
ਤੇ ਰੇਟ ਧਾਰਾ ਮਾਰ ਦਈਏ, ਰੇਟ ਤੁਹਾਨੂੰ ਪੁੱਛ ਕੇ ਦੱਸਾਂਗੇ। ਤੇ ਚੰਗੇ ਸਾਈਜ਼ ਦੀ ਹੈ, ਚੰਗਾ ਵਜਨ ਬਹੁਤ ਆ ਹਨਾ ਬਾਈ ਬੋਟ।
ਵਜਨ ਬਹੁਤ ਆ ਬਾਈ ਥਾਂ, ਕੋਈ ਚੁਆਈ ਜੀ ਬਹੁਤ ਚੰਗੀ ਹੈ, ਕਿਤੋਂ ਹੱਥ ਨਹੀਂ ਧਰਾਉਂਦੀ।
ਹੂੰ
ਸੀਲ ਸੂਲ ਬਹੁਤ ਆ, ਚਾਰੂ ਚੂਰੂ ਬਹੁਤ ਆ, ਕੋਈ ਮਰਜੀ ਪਾਈ ਜਾਓ ਬਾਈ ਇਹਨੂੰ, ਐ ਨਹੀਂ ਕੋਈ ਕੋਈ ਚੀਜ਼ ਖਾਊਗੀ ਨਾ।
ਓਕੇ ਜੀ, ਬਾ ਮਾਰ ਦਿਓ ਵੀਰੇ ਧਾਰਾ। ਹੂੰ ਬੱਚਾ ਬੁੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਮਾਰ ਦਿਓ ਵੀਰੇ ਧਾਰਾ ਮਾਰ ਦਿਓ।
ਠੰਡੀ ਠੁੰਡੀ ਬਹੁਤ ਆ,
ਧਾਰ ਧੂਰ ਫਿਰ ਪੋਲੀ ਆ ਪੂਰੀ।
ਧਾਰ ਪੂਰੀ ਬੋਲੀ ਆ ਜੀ।
ਆਹ ਦੇਖੋ ਜੀ,
ਥੱਲੋਂ ਦਾ ਬਾਈ ਜ਼ਿੰਮੇਵਾਰੀ ਫੁੱਲ ਆਪਣੀ, ਧਾਰ ਧੋਰ ਦੀ, ਕੋਈ ਥਣ ਵੱਧ ਘੱਟ ਹੋਊ, ਭਾਰ ਭਾਰ ਭੂਰ ਦੀ ਫੁੱਲ ਜ਼ਿੰਮੇਵਾਰੀ ਹੋਊ ਆਪਣੀ।
ਦੂਜਿਆਂ ਚੋਂ ਵੀ ਮਾਰੋ ਜੀ। ਹੂੰ ਆਹ ਦੇਖੋ ਜੀ, ਓਕੇ ਜੀ। ਕਿੰਨੇ ਪੈਸੇ ਆ ਗਏ ਬਾਈ ਬੋੜੇ ਤੇ?
ਇਹ ਬਾਈ ਮੁੱਲ ਕਰਾਉਣਾ ਪੱਚੀ ਕਰਾ ਲਓ, ਤੀਹ ਕਰਾ ਲਓ, ਆਪਾਂ ਇੱਕ ਅਠਾਰਾਂ ਹੀ ਦੇਣੀ ਹੈ।
ਹੂੰ ਮਾਨਦਾਨ ਹੋ ਜਾਊਗਾ।
ਮਾਨ ਤਾਨ ਹੋ ਜੂ ਮਾੜਾ ਮੋਟਾ।
ਤੇ ਦੋ ਨੰਬਰ ਝੋਟੀ ਬਾਈ ਹੁਣ,
ਇਹ ਭਲੂਣਾ ਬਾਈ ਜੀ, ਦੋ ਦੰਦ ਆ ਮੂੰਹੋਂ,
ਦੋ ਦੰਦ ਤੇ ਸਾਈਜ਼ ਬੜਾ ਵੱਡਾ ਯਾਰ ਹਨਾ।
ਪੂਰਾ ਕੱਦ ਵਾਲੀ ਹੈ ਬਾਈ ਜੀ, ਠੰਡੀ ਠੁੰਡੀ ਬਹੁਤ ਹੈ ਵੀ।
ਓਕੇ, ਤੇ ਕਿੰਨੇ ਦਿਨ ਕੱਟ ਜੂ ਬਾਈ ਬੋੜ?
ਇਹ ਬਾਈ ਲੈ ਜੂ ਹਫਤਾ ਦਸ ਦਿਨ ਲੈ ਜੇ, ਹਫਤਾ ਲੈ ਜੇ।
ਹਫਤਾ ਲੈ ਜੂ। ਤੇ ਕਿੰਨਾ ਫਿਰ ਦੁੱਧ ਪਹਿਲੀ ਵਾਰ ਦੇ ਸਕਦੀ ਹੈ?
ਦੁੱਧ ਬਾਈ ਇਹਦੀ ਮਾਸ ਲੈ ਸਤਾਰਾਂ ਲੀਟਰ ਆਖਿਆ ਉਹਨਾਂ ਨੇ, ਬਾਰਾਂ ਤੇਰਾਂ ਕਹਿੰਦੇ ਬਈ ਸਾਡਾ ਮਾਲਕਾਂ ਦੱਸਣ ਦੀ ਗੱਲ ਆ ਬਾਈ ਜੀ।
ਓਕੇ, ਬਾਰਾਂ ਤੇਰਾਂ ਦੇ ਦੂ ਐਤਕੀ?
ਬਾਰਾਂ ਤੇਰਾਂ ਲੀਟਰਾਂ ਦੇ ਦੂ ਬਈ ਆਰਾਮ ਨਾਲ।
ਮੂੰਹੋਂ ਪਰ ਚੈੱਕ ਕਰੀ ਵੀ ਦੋ ਦਿਨ।
ਮੂੰਹੋਂ ਦੋ ਦੰਦ ਆ ਜੀ, ਬਾਈ ਪੱਟ ਕੇ ਲੈ ਜੇ ਬੰਦਾ, ਆਪਣੀ ਗਾਰੰਟੀ ਹੈ।
ਓਕੇ, ਸਾਈਜ਼ ਫੁੱਲ ਤੇ ਇੱਕ ਮਾਈਨਸ ਪੁਆਇੰਟ ਆ ਥੋੜਾ ਜਿਹਾ ਵਿੱਚ ਨਾ, ਇੱਕ ਪਾਸੇ ਥੋੜੀ ਜਿਹੀ ਆਹ ਫੋਟ ਜੀ ਹੈਗੀ, ਆਉਂਦਾ ਆਉਂਦਾ ਬਾਈ ਕਹਿੰਦੇ ਕੁਛ ਨਹੀਂ।
ਹੂੰ ਇਹਦਾ ਫੋਟ ਆ ਬਾਈ, ਸੂ ਕੇ ਤਾਂ ਹੀ ਚੜ ਜਾਣੀ ਇਹਦਾ ਯਾਰ।
ਓਕੇ, ਨਾ ਕੁਛ ਖਿੱਚਿਆ ਕਹਿੰਦੇ ਅਸੀਂ। ਤੇ ਦਿਨ ਕਿੰਨੇ ਕੱਟ ਜੂ ਬਾਈ?
ਹਾਂ ਹਾਂ ਬਾਈ ਬਸ ਹਫਤਾ, ਬਸ ਇੱਕ ਹਫਤਾ ਲੈ ਜੇ, ਦਸ ਦਿਨ ਲੈ ਜੇ।
ਹੂੰ, ਵੱਡੇ ਸਾਈਜ਼ ਦੀ ਆ ਗਈ ਜੀ। ਠੀਕ ਆ, ਕਰਿਓ ਚੈੱਕ। ਹੂੰ, ਆਹ ਦੇਖੋ ਥਣ ਲੇਵਾ ਇੱਧਰ ਤੋਂ ਕਰਾਵਾਂ ਚੈੱਕ ਕਰੋ, ਬਹੁਤ ਚੰਗਾ।
ਹਾਂ ਤੁਹਾਨੂੰ ਬਹੁਤ ਚੰਗਾ ਲੱਗਾ ਬਾਈ, ਠੰਡੀ ਠੰਡੀ ਬਹੁਤ ਆ ਗੱਡੀ।
ਓਕੇ, ਇਹਦੇ ਕਿੰਨੇ ਪੈਸੇ ਬਾਈ ਬੋਰਡ?
ਇਹ ਬਾਈ ਜੀ ਆਪਾਂ ਤੇਤੀ ਦੀ ਦੇਣੀ, ਇੱਕ ਤੇਤੀ ਦੀ ਜਾਇਜ਼ ਰੇਟ ਰੱਖਿਆ ਜੀ ਅੱਜ।
ਜਮਾ ਜਾਇਜ਼ ਰੇਟ ਆਇਆ ਹਨਾ। ਹੂੰ, ਜਾਇਜ਼ ਰੇਟ ਆ ਜੀ ਇੱਕ ਲੱਖ।
ਹਾਂਜੀ, ਲੋਕ ਦਾ ਬਾਈ ਇੱਕ ਸੱਤ ਸੱਤਰ ਮੰਗੀ ਜਾਂਦੇ ਆ, ਅੱਸੀ ਅੱਸੀ ਮੰਗੀ ਜਾਂਦੇ ਆ, ਆਪਾਂ ਇੱਕ ਤੇਤੀ ਦੇਣੀ ਹੈ।
ਹਾਂ, ਬਹੁਤ ਚੰਗੀ ਗੱਟੀ ਹੈ। ਓਕੇ, ਤੇ ਹੁਣ ਵੀਰੇ ਬੈਡ
ਹਾਂਜੀ, ਇਹ ਬਾਈ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਖੋਲੋ ਜੀ। ਕਦੋਂ ਸੂਪੀ?
ਇਹ ਬਾਈ ਪਰਸੋਂ ਸੂਈ ਹੈ।
ਕਿੰਨਾ ਬੋਲਾ ਹੁਣ ਫਿਰ?
ਬੋਲਾ ਇਹਦੇ ਥੱਲੇ ਬਾਈ ਬਾਰਾਂ ਲੀਟਰ ਰੈਡੀ ਹੈ
ਓਕੇ, ਬਾਰਾਂ ਲੀਟਰ ਰੈਡੀ।
ਜਮਾਂ। ਹਾਂਜੀ,
ਤੇ ਬਾਕੀ ਦੀ ਗੱਲ ਸਾਈਜ਼ ਪੂਰਾ ਵਧੀਆ।
ਠੰਡੀ ਠੰਡੀ ਬਹੁਤ ਆ ਬਾਕੀ ਬਾਈ।
ਸੂਆ ਕਿਹੜਾ ਸੂਈ ਪਿਆ?
ਤੀਜਾ ਸੂਈ ਹੈ ਬਾਈ ਇਹ।
ਤੀਜਾ ਸੂਆ। ਮੋੜ ਲਿਓ ਜੀ,
ਹਾਂਜੀ ਹਾਂਜੀ,
ਤੀਜਾ ਸੂਆ ਸੂਪੀ। ਤੇ ਬਾਕੀ ਦੀ ਗੱਲ ਥਣ ਲੇਵੇ ਦੀ ਪੂਰੀ ਸਾਫ਼ ਆ ਜੀ।
ਠੰਡੀ ਆ ਬਾਈ, ਦੁੱਧ ਚੌਦਾਂ ਪੰਦਰਾਂ ਲੀਟਰ ਕੱਢ ਦੇਣਾ ਆਰਾਮ ਨਾਲ।
ਓਕੇ, ਹੁਣ ਬੋਲਾ ਕਿੰਨਾ ਗਾ?
ਬੋਲਾ ਗਿਆਰਾਂ ਬਾਰਾਂ ਲੀਟਰ ਬਾਈ ਹੁਣ ਆਪਾਂ ਚਵਾ ਦਿਆਂਗੇ।
ਕਿੰਨੇ ਪੈਸੇ ਬਾਈ ਬੋੜੇ ਦੇ?
ਇਹਦਾ ਬਾਈ ਬਿਆਲੀ ਹਜ਼ਾਰ ਦੇ ਦਾਂਗੇ ਆਪਾਂ।
ਓਕੇ, ਹੂੰ, ਬੱਚੀ ਦਿਖਾ ਦਈਏ।
ਮਗਰ ਬੱਚੀ ਹੈ ਬਾਈ ਪੂਰੀ ਵਧੀਆ ਆ, ਦੇਖ ਧਾਰਾ ਮਾਰਦੇ ਮਾੜਾ ਮਾੜਾ।
ਹੂੰ, ਪੂਰੀ ਚੰਗੀ ਬੱਚੀ ਹੈ ਜੀ, ਕੁਆਲਿਟੀ ਚੰਗੀ ਬੱਚੀ ਦੀ।
ਹੂੰ ਹੂੰ
ਬਾਕੀ ਇਹ ਧਾਰਾਂ ਤੁਹਾਨੂੰ ਮਾਰ ਕੇ ਦਿਆਂ, ਸੀਲ ਤੇ ਸਾਊ ਫੁੱਲ ਆ ਹਨਾ।
ਹਾਂ ਹਾਂ ਮਾਰ ਦੇ ਬਸ ਧਾਰਾਂ ਹੀ ਮਾਰ।
ਆਹ ਦੇਖੋ ਜੀ, ਆਹ ਦੇਖੋ ਜੀ,
ਥੱਲੋਂ ਬਾਈ ਜੰਮੀਆਂ ਨੂੰ ਧਾਰਾਂ ਧੁਰਾਂ ਦਾ
ਦੂਜਾ ਜੋ ਮਾਰ ਦਿਓ ਵੀਰੇ, ਬਸ ਦੂਜਾ ਜੋ ਮਾਰ ਦਿਓ ਜਮਾ ਥੱਲੇ ਤਾਂ ਫਿਰ ਓਕੇ, ਕਿਉਂਕਿ ਆਪਣੀ ਚੈੱਕ ਕਰੀ ਵੀ ਆ ਹਨਾ।
ਚੈੱਕ ਕਰੀਏ ਬਾਈ, ਚੈੱਕ ਕਰੀਏ ਥੱਲੋਂ ਥਾਣ ਥੁਣ ਵੀ ਵੱਧ ਘਾਟ ਦੀ ਜੰਮੇ ਹੋ ਨਾ, ਬਾਕੀ ਬੰਦਾ ਉਹਦੀ ਸਮਝ ਨਾਲ ਲੈ ਕੇ ਜਾਵੇ ਬਾਈ ਨਾ, ਆਪਣਾ ਲਿਆਂਦੇ ਹੋਗੇ।
ਹੂੰ, ਠੀਕ ਆ। ਹਾਂਜੀ, ਇਹਦਾ ਕੀ ਰੇਟ ਆ ਵੀਰੇ?
ਇੱਕ ਬਿਆਲੀ ਦੀ ਦੇ ਦਾਂਗੇ ਜੀ, ਬਿਆਲੀ ਦੇਣੀ ਹੈ, ਵੇਚਣੀ ਹੈ ਜੀ ਆਪਾਂ।
ਬਿਆਲੀ ਹਜ਼ਾਰ ਰੁਪਇਆ ਜਮਾ ਜਾਇਜ਼ ਰੇਟ ਆ ਯਾਰ ਹਨਾ। ਆ ਚੱਕੋ ਜੀ ਬਿਆਲੀ ਹਜ਼ਾਰ ਚ ਤੁਹਾਡਾ।
ਠੰਡੀ ਠੰਡੀ ਬਹੁਤ ਆ ਬਾਈ, ਕਹਿੰਦਾ ਦੋਨੇ ਪਾਸੇ ਬਹਿ ਜਾ ਜਮਾ, ਕੋਈ ਚੱਕਰ ਨਹੀਂ, ਐ ਮਰਜੀ ਹੱਥ ਮਾਰੀ ਜਾਓ, ਲਓ ਬੂ ਚੱਕ ਲੈਣੀ ਹੈ ਗਾਣੇ।
ਹੂੰ, ਲਓ ਓਕੇ ਓਕੇ ਬਾਈ, ਬਿਆਲੀ ਹਜ਼ਾਰ।
ਹਾਂ, ਬਿਆਲੀ ਹਜ਼ਾਰ ਦੇਣੀ ਹੈ ਬਾਈ ਆਪਾਂ।
ਤੇ ਹੁਣ ਵੀਰੇ ਲਾਸਟ ਵਾਲੀ
ਇਹ ਬਾਈ ਭਲੂਣ ਬੈੜ ਹੈ,
ਮੈਂ ਕਹਿੰਦਾ ਲੇਵੇ ਲੂਵੇ ਦੀ ਹਨਾ।
ਮੈਂ ਕਿਹਾ ਬਾਈ ਹੁਣੇ ਬੰਨੇ ਚੱਕੇ ਪੈ ਜਾਵਾਂ।
ਹੂੰ, ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਬੱਚਾ ਦੇਦਾ ਬਾਈ ਇਹਨੇ, ਆ ਲੇਵਾ ਲੂਆ ਬਹੁਤ ਆ।
ਓਕੇ, ਨੇ ਬੱਚਾ ਦਿੱਤਾ। ਕਿੱਦੇ ਸੂਈ ਆ ਬਾਈ ਇਹ?
ਇਹ ਬਾਈ ਕੱਲ ਸੂਈ ਹੈ।
ਕੱਲ ਸੂਪੀ।
ਹਾਂਜੀ, ਪੂਰੀ ਸਾਫ ਆ ਬਾਈ ਜੀ, ਚਵਾਈ ਜੀ ਬਹੁਤ ਚੰਗੀ ਜੀ।
ਤੇ ਥਣ ਲੇਵੇ ਦੀ ਫਿਰ ਸਾਫ ਆ ਪੂਰੀ? ਓਕੇ, ਲੈ ਚੱਲੋ। ਤੇ ਪਲੂਣ ਸੂਈ ਆ ਤੇ ਮੂੰਹੋਂ ਕਿਵੇਂ ਬਾਈ ਇਹ?
ਮੂੰਹੋਂ ਬਾਈ ਦੋ ਦੰਦ ਹੈ,
ਦੋ ਦੰਦ। ਤੇ ਕਿੰਨਾ ਬੋਰ ਦੁੱਧ ਕੱਢ ਦੂ ਐਤਕੀ? ਮੋੜ ਲਿਓ ਜੀ।
ਬਾਹਲਾ ਕਰਦੀ ਇਹਦਾ ਲਿਆਰੇ ਦਾ ਵਾਲਾ ਕਰਦੀ ਬੱਚੇ।
ਬੱਚੇ ਦਾ ਵੀ ਕਰਦੀ ਆ ਨਾ।
ਹਾਂਜੀ, ਦੁੱਧ ਬਾਈ ਦੇਖੋ ਵੀਹ ਪੱਚੀ ਲੀਟਰ ਦਾ, ਵੀਹ ਤੋਂ ਪਲੱਸ ਕਰੂਗੀ ਯਾਰ ਇਹ।
ਓਕੇ ਜੀ, ਓਕੇ, ਵੀਹ ਤੋਂ ਪਲੱਸ। ਕਿੰਨੇ ਪੈਸੇ ਆ ਗਏ ਬਾਈ ਬੋੜੇ
ਚੌਦਾਂ ਪੰਦਰਾਂ ਲੀਟਰ ਦੁੱਧ ਹੁਣ ਵੀ ਹੈਗਾ ਥੱਲੇ ਬਾਹਲਾ ਬਾਈ।
ਇਹਦੇ? ਕਿੰਨੇ ਪੈਸੇ ਲੈਣੇ ਆ?
ਇਹਦਾ ਬਾਈ ਬਹੱਤਰ ਹਜ਼ਾਰ ਰੁਪਇਆ ਲੈਣਾ ਆਪਾਂ।
ਬਹੱਤਰ ਹਜ਼ਾਰ ਰੁਪਏ ਜਾਇਜ਼ ਰੇਟ ਆ। ਥਣ ਲੇਵਾ ਕਰੋ ਚੈੱਕ।
ਹਾਂਜੀ,
ਹੁਣ ਕਿੰਨਾ ਬੋਲਾ ਰੈਡੀ ਆ?
ਹੁਣ ਹੈਗਾ ਬਾਈ ਚੌਦਾਂ ਕੁ ਲੀਟਰ।
ਫਿਰ ਤਾਂ ਇਹਨੇ ਦੇਣੇ ਦੇਣਾ। ਕਦੋਂ ਸੂਈ ਸੀ?
ਇਹ ਕੱਲ ਸੂਈ ਹੈ ਬਾਈ।
ਓਕੇ, ਕੱਲ ਸੂਈ ਸੀ।
ਹਾਂਜੀ ਹਾਂਜੀ, ਇਹ
ਆਹ ਦੇਖੋ ਵੀਰੋ, ਨਿਆਣਾ ਪਾ ਰਹੇ ਆ ਆਪਾਂ। ਬਹੁਤ ਠੀਕ ਆ, ਮਾੜਾ ਜਿਹਾ ਲਾ ਲਓ, ਇਹ ਐ ਹੁੰਦਾ ਵੀ ਅਗਲੇ ਨੂੰ ਪਤਾ ਲੱਗ ਜੇ ਵੀ ਨਿਆਣਾ।
ਨਾ ਨਾ ਨਿਆਣਾ ਸਹੀ ਲੈਂਦੇ ਬਾਈ, ਭਲੂਣ ਆ।
ਹਾਂ, ਓਕੇ ਓਕੇ।
ਆਹ ਦੇਖੋ ਜੀ,
ਬੰਨ ਬੱਚੇ ਲਾ ਪਿਉਣ ਜਾਂਦਾ ਬਾਈ ਬੜਾ ਲੈ।
ਆਹ ਦੇਖੋ ਜੀ, ਜੇ ਬਾਈ ਜਬੂਈ ਦਾ ਥੱਲੇ ਤਾਂ ਨਲਕਾ ਹੀ ਆ ਹਨਾ।
ਨਾਲ ਕਹੀ ਆ ਬਾਈ।
ਦੂਜਿਆਂ ਚੋਂ ਵੀ ਮਾਰ ਦੇ ਵੀਰੇ,
ਹਜੇ ਭਲਾ ਹੈਗਾ ਬਾਈ ਥੋੜਾ।
ਹੋਊਗੀ ਬਸ, ਭਲ ਪੁਲ ਤਾਂ ਲੈ ਜਾਣੀ ਆ। ਓਕੇ ਬਸ ਵੀਰੇ, ਬੋੜ
ਲਓ ਜੀ,
ਖੋਲੋ ਲੈਣਾ। ਓਕੇ ਆ ਫਿਰ ਥੱਲੇ ਦਾ ਹਨਾ, ਬਹੱਤਰ ਹਜ਼ਾਰ ਚ ਮਾਨਤਾਨ ਹੋ ਜੂ।
ਪੂਰੀ ਓਕੇ ਬਾਈ ਜੀ। ਮਾਨ ਤਾਨ ਬਾਈ ਜਮਾਂ ਪੂਰਾ ਕਰਾਂਗੇ ਯਾਰ।
ਬਾਕੀ ਤਾਂ ਗਰਮੀ ਦਾ ਤੋਹਫਾ ਹਨਾ, ਐ ਨਹੀਂ ਗੱਲ ਹੈਗੀ ਵੀ ਗਰਮੀ ਜੀ ਮੰਨੀ ਜਾਓ।
ਗਰਮੀ ਗੁਰਮੀ ਬਾਈ ਜਮਾਂ ਨਹੀਂ, ਬਸ ਧੁੱਪੇ ਬੰਨ ਦੋ ਦੋਨਾਂ ਨੂੰ, ਐ ਨਹੀਂ।
ਹੂੰ, ਚਾਰ ਨਾਗ ਸੀ, ਤਿੰਨੇ ਤੁਹਾਨੂੰ ਚੈੱਕ ਕਰਾ ਤੇ।
ਹਾਂਜੀ ਹਾਂਜੀ।
ਨੰਬਰ ਬਾਈ ਬੋਰਡ ਬੋਲੀ ਫੇਰ।
ਚੁਰਾਨਵੇਂ ਸੱਤ ਉਨਾਨਵੇਂ ਜੀ, ਜ਼ੀਰੋ ਅਠਵੰਜਾ ਤਰਵੰਜਾ ਬਾਈ ਜੀ।
ਦੋ ਝੋਟੀਆਂ, ਇੱਕ ਤੀਜਾ ਸੂਆ ਝੋਟੀ, ਇੱਕ ਤੁਹਾਨੂੰ ਪਲੂਣ ਦਿਖਾਤੀ ਆ ਤੇ ਇਧਰ ਤੁਹਾਨੂੰ ਬੈੜ ਚੈੱਕ ਕਰਾਤੀ।
ਹਾਂਜੀ ਹਾਂਜੀ ਹਾਂਜੀ।
ਸਾਰਿਆਂ ਦੇ ਰੇਟ ਪੁੱਛ ਕੇ ਦੱਸਤੇ ਆ। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ, ਬਾਕੀ ਨੋਟ ਕਰ ਲਓ। ਧੰਨਵਾਦ ਜੀ।